ਨੇ ਔਰਤਾਂ ਦੇ ਮਾਨ ਸਨਮਾਨ ਦਾ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਦੇ ਵੱਲੋਂ ਉਸ ਧੀ ਉੱਤੇ ਹਜ਼ਾਰਾਂ ਸਵਾਲ ਖੜੇ ਕਰ ਦਿੱਤੇ ਗਏ। ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਅਸ਼ਲੀਲ ਗਾਇਕੀ ਦਾ ਮੁੱਦਾ ਚੁੱਕਿਆ ਸੀ ਅਤੇ ਕਿਹਾ ਸੀ ਕਿ jazzy B ਦੇ ਵੱਲੋਂ ਗਾਏ ਗੀਤ ਦੇ ਵਿੱਚ ਔਰਤਾਂ ਨੂੰ ਭੇਡੇ ਕਿਹਾ ਗਿਆ ਹੈ ਤੇ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਾਲ ਹੀ ਉਸਨੇ ਇਹ ਵੀ ਕਿਹਾ ਸੀ ਕਿ ਹੋਰ ਵੀ ਗਾਇਕ ਜੋ ਔਰਤਾਂ ਦੇ ਲਈ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਦੇ ਹਨ, ਉਸ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈ। ਪਰ ਕਹਿੰਦੇ ਨੇ ਕਿ ਕਿਸੇ ਇਨਸਾਨ ਦੇ ਵੱਲੋਂ ਕੀਤੇ ਗਏ ਕਿਸੇ ਚੰਗੇ ਕਾਰਜ ਦੇ ਵਿੱਚ ਵਾਹਿਗੁਰੂ ਵੀ ਉਸ ਇਨਸਾਨ ਲਈ ਸਹਾਈ ਹੁੰਦਾ ਹੈ ਤੇ ਉਸ ਨੂੰ ਦਿਸ਼ਾ ਪ੍ਰਦਾਨ ਕਰਦਾ ਹੈ। ਦੱਸ ਦਈਏ ਕਿ ਹਰਦੀਪ ਕੌਰ ਵੱਲੋਂ ਜਿਸ ਦਲੇਰੀ ਦੇ ਨਾਲ ਗਾਇਕ jazzy B ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ, ਉਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੂ ਮੋਟੋ ਨੋਟਿਸ ਲਿਆ ਗਿਆ ਹੈ। ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਲੈਂਦੇ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਮੰਗੀ ਗਈ ਹੈ। ਦਰਅਸਲ ਸੋਸ਼ਲ ਮੀਡੀਆ ਉੱਤੇ jazzy B ਦਾ ਇੱਕ ਗੀਤ ਵਾਇਰਲ ਹੋ ਰਿਹਾ ਹੈ, ਮੜਕ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਇਸ ਗੀਤ ਦੇ ਵਿੱਚ ਸਮੁੱਚੀਆਂ ਔਰਤਾਂ ਦੇ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਬਾਬਤ ਦਿਸ਼ਾ ਟਰਸਟ ਦੀ ਪ੍ਰਧਾਨ ਹਰਦੀਪ ਕੌਰ ਦੀ ਅਗਵਾਈ ਦੇ ਵਿੱਚ ਸ਼ਿਕਾਇਤ ਮਹਿਲਾ ਕਮਿਸ਼ਨ ਤੱਕ ਪਹੁੰਚਦੀ ਹੈ ਤੇ ਫਿਰ ਉਸ ਤੋਂ ਬਾਅਦ ਹੁਣ ਇਸ ਗਾਣੇ ਦੇ ਸਬੰਧ ਦੇ ਵਿੱਚ ਸੂ ਮੋਟੋ ਲੈਂਦੇ ਹੋਏ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਗਈ ਹੈ। ਦੱਸ ਦਈਏ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਤੇ ਜਿਸ ਵਿੱਚ ਲਿਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਗੀਤ ਮੜਕ ਸ਼ੌਕੀਨਾਂ ਦੇ ਵਿੱਚ ਸਮੁੱਚੀ ਔਰਤਾਂ ਦੇ ਲਈ ਭੇਡਾਂ ਸ਼ਬਦ ਦੀ ਵਰਤੋਂ ਕਰਕੇ ਔਰਤਾਂ ਦਾ ਅਪਮਾਨ ਕਰਨ ਵਾਲੇ ਗਾਇਕ jazzy B ਅਤੇ ਗੀਤਕਾਰ ਕਦੋਵਾਲਾ ਉੱਤੇ ਕਾਰਵਾਈ ਕਰਨ ਸੰਬੰਧੀ ਚਿੱਠੀ ਲਿਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਇਸ ਗੀਤ ਦੇ ਵਿੱਚ ਔਰਤਾਂ ਦੇ ਲਈ ਭੇਡ ਸ਼ਬਦ ਵਰਤਿਆ ਗਿਆ ਹੈ, ਜੋ ਕਿ ਸਮਾਜ ਦੀਆਂ ਔਰਤਾਂ ਦੇ ਲਈ ਬਹੁਤ ਹੀ ਅਪਮਾਨਜਨਕ ਸ਼ਬਦ ਹੈ ਤੇ ਇਸ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ। ਇਸ ਸਬੰਧ ਦੇ ਵਿੱਚ ਐਕਟ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਵਰਤੋਂ ਕਰਦੇ ਹੋਏ ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਦਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਕਮਿਸ਼ਨ ਦੀ ਮੇਲ ਆਈਡੀ ਉੱਤੇ ਭੇਜੀ ਜਾਵੇ।
ਕੀਤਾ ਗਿਆ, ਉਹਦੇ ਬਾਰੇ ਦੱਸੋ, ਕੀ ਕਾਰਨ ਹੈ ਜੀ, ਕਿਉਂ ਕੀਤਾ ਗਿਆ?
ਦੇਖੋ ਜੀ, ਇਹਦਾ ਜਿਹੜਾ ਧਿਆਨ ਹੈ ਸਾਡਾ, ਬੜੇ ਲੋਕਾਂ ਨੇ ਇਹਦੇ ਵੱਲ ਧਿਆਨ ਦਾ ਕਿ jazzy B ਨੇ ਜਿਹੜਾ ਗਾਣਾ ਗਾਇਆ ਹੈ, ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ, ਬਹੁਤ ਹੀ ਸ਼ਰਮਨਾਕ ਹੈ। ਤੇ ਇਹਦੇ ਬਾਰੇ ਮੈਨੂੰ ਕੰਪਲੇਂਟਸ ਬੜੇ ਲੋਕਾਂ ਤੋਂ ਆਈ ਹੈ ਔਰ ਫਿਰ ਮੈਂ ਵੀ ਗਾਣਾ ਸੁਣਿਆ ਔਰ ਮੈਨੂੰ ਵੀ ਲੱਗਿਆ ਕਿ ਇੰਨਾ ਇਹ ਸ਼ਬਦ ਜਿਹੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਇੱਦਾਂ ਔਰਤਾਂ ਦੀ ਇੱਜ਼ਤ ਦੇ ਲਈ। ਕੁਝ ਐਨ ਜੀ ਓਜ਼ ਨੇ ਵੀ ਸਾਨੂੰ ਅਪਰੋਚ ਕੀਤਾ ਔਰ ਹੋਰ ਵੀ ਕੁਝ ਐਨ ਜੀ ਓਜ਼ ਆ ਰਹੇ ਨੇ ਤੇ ਉਹ ਸਾਰੇ ਚੀਜ਼ਾਂ ਦਾ ਨੋਟਿਸ ਲੈਂਦੇ ਹੋਏ ਅਸੀਂ ਇਹ ਜਿਹੜਾ ਨੋਟਿਸ ਹੈਗਾ, ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਆ। ਇਹ ਛੱਬੀ ਤਰੀਕ ਨੂੰ ਸਵੇਰੇ ਭੇਜਿਆ ਗਿਆ ਜੀ।
ਔਰ ਇਹਦੇ 'ਚ ਇੱਕ ਹਫਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ, ਤੇ ਜਿਹੜਾ ਕਿ ਅੱਜ ਇਹਦੀ ਮਿਆਦ ਮੈਨੂੰ ਲੱਗਦਾ ਖਤਮ ਹੁੰਦੀ ਹੈ, ਤੇ ਕੱਲ੍ਹ ਅਸੀਂ ਸਵੇਰ ਤੱਕ, ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ, ਫਿਰ ਅਸੀਂ ਫਰਦਰ ਐਕਸ਼ਨ ਇਹਦੇ ਉੱਤੇ ਲਵਾਂਗੇ ਔਰ ਬਹੁਤ ਸੀਰੀਅਸ ਮੈਟਰ ਹੈ ਔਰ ਇਸ ਨੂੰ ਬੜੀ ਸੀਰੀਅਸਲੀ ਲਿੱਤਾ ਜਾਵੇਗਾ।
ਤੇ ਮੈਮ, ਕਮਿਸ਼ਨ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ? ਕੀ ਚਾਹੁੰਦਾ ਹੈ jazzy B ਇਸ ਗਾਣੇ ਨੂੰ ਮਤਲਬ ਕਿ ਇਹ ਸ਼ਬਦ ਹਟਾਇਆ ਜਾਵੇ ਜਾਂ ਪੂਰਾ ਗਾਣਾ ਮਤਲਬ ਕਿ ਉੱਥੋਂ ਰਿਮੂਵ ਕੀਤਾ ਜਾਵੇ?
ਦੇਖੋ, ਥੋੜ੍ਹੀ ਇਨਵੈਸਟੀਗੇਸ਼ਨ ਜ਼ਰੂਰ ਕਰ ਲੈਣ ਦਿਓ ਇਸ ਦੇ ਬਾਰੇ, ਔਰ ਅਸੀਂ ਉਹਦੇ ਕੋਲੋਂ ਹੀ ਜਵਾਬ ਤੇ ਇਸੇ ਚੀਜ਼ ਦਾ ਮੰਗਿਆ ਕਿ ਇਹ ਸ਼ਬਦ ਇਸਤੇਮਾਲ ਔਰਤ ਦੇ ਲਈ ਭੇਡ ਇਸਤੇਮਾਲ ਕਿਉਂ ਕੀਤਾ ਗਿਆ ਹੈ, ਔਰ ਜਾਂ ਤਾਂ ਇਹ ਵਾਕਈ ਗੱਲ ਠੀਕ ਹੈ ਕਿ ਜਾਂ ਤਾਂ ਇਹ ਸ਼ਬਦ ਨੂੰ ਹਟਾਇਆ ਜਾਵੇ ਔਰ ਅਸੀਂ ਉਹਨੂੰ ਕਹਿੰਦੇ ਕਿ ਪਰਸਨਲ ਅਪੀਅਰੈਂਸ ਦੇਵੇ ਆ ਕੇ ਔਰ ਇਸ ਚੀਜ਼ ਦੇ ਉੱਤੇ ਮਾਫੀ ਮੰਗੇ, ਪਹਿਲੀ ਗੱਲ ਤੇ ਸਮਾਜ ਦੇ ਔਰਤਾਂ ਦੀ ਤਰਫ ਤੋਂ, ਔਰ ਐਕਸਪਲੇਨੇਸ਼ਨ ਦੇਗਾ, ਉਹਨੂੰ ਹਟਾਉਣਾ ਪਏਗਾ ਇਸ ਚੀਜ਼ ਦੇ ਉੱਤੇ, ਨਹੀਂ ਤਾਂ ਫਰਦਰ ਕਾਰਵਾਈ ਹੋਏਗੀ ਹੋਏਗੀ ਉਹਦੇ ਉੱਤੇ।
ਕੀ ਮਤਲਬ ਕਿ ਤੇ ਇੱਕ ਹਫ਼ਤੇ ਦਾ ਤੁਹਾਡੇ ਵੱਲੋਂ ਮਤਲਬ ਸਮਾਂ ਮੰਗਿਆ ਗਿਆ ਉਹਨਾਂ ਤੋਂ, ਮਤਲਬ ਦਿੱਤਾ ਗਿਆ ਦਿੱਤਾ ਗਿਆ ਹੈ।
ਮੰਗਿਆ ਦਿੱਤਾ ਗਿਆ ਸੀ ਜੀ ਹਫਤੇ ਦਾ।
ਤੇ ਜੇ ਉਹ ਮਤਲਬ ਇੱਕ ਹਫ਼ਤੇ ਦਾ ਸਮਾਂ ਛੱਬੀ ਤੋਂ ਲੈ ਕੇ ਅੱਜ ਕਾਫੀ ਟਾਈਮ ਨਿਕਲ ਚੁੱਕਿਆ ਹੈ, ਤਾਂ ਹੁਣ ਉਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਜੇ ਕੋਈ ਨਹੀਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਇੱਥੇ ਪਹੁੰਚਦਾ?
ਹਾਂ, ਮੈਂ ਉਹੀ ਤੁਹਾਨੂੰ ਹੁਣੇ ਪਹਿਲਾਂ ਹੀ ਕਿਹਾ ਨਾ ਕਿ ਉਹਨਾਂ ਦਾ ਅੱਜ ਮਿਆਦ ਖਤਮ ਹੁੰਦੀ ਹੈ ਇਹਨਾਂ ਦੀ ਇੱਕ ਹਫਤੇ ਦੀ, ਤੇ ਜੇ ਅੱਜ ਸ਼ਾਮ ਤੱਕ ਸਾਨੂੰ ਇਹਦਾ ਤੇ ਕੋਈ ਜਵਾਬ ਨਹੀਂ ਆਇਆ ਤੇ ਕੱਲ੍ਹ ਅਸੀਂ ਫਰਦਰ ਨੋਟਿਸ ਦੇ ਕੇ ਤੇ ਐਕਸ਼ਨ ਲਵਾਂਗੇ।
ਤੇ ਮੈਮ, ਪੰਜਾਬ 'ਚ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਤਰ੍ਹਾਂ ਦੀ ਮਤਲਬ ਆਏ ਸਮੇਂ ਜਾਂ ਪਬਲਿਸਿਟੀ ਲੈਣਾ ਚਾਹੁੰਦੇ ਆ, ਕੁਛ ਨਾ ਕਿਤੇ ਨਾ ਕਿਤੇ ਔਰਤਾਂ ਦੇ ਇਸ ਤਰ੍ਹਾਂ ਦੇ ਗਾਣੇ ਕੱਢ ਦਿੰਦੇ ਆ, ਬੋਲ ਇਸ ਤਰ੍ਹਾਂ ਦਾ ਆ ਜਾਂਦਾ ਹੈ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮਤਲਬ ਕਿੰਨੀ ਸ਼ਰਮਨਾਕ ਦੀ ਗੱਲ ਹੈ ਕਿ ਪਬਲਿਸਿਟੀ ਲੈਣਾ ਚਾਹੁੰਦੇ ਨੇ ਔਰਤਾਂ ਦੇ ਉੱਤੇ ਗਲਤ ਕਮੈਂਟ ਕਰਕੇ।
ਜਾਂ ਬਹੁਤ ਜੀ ਜੀ
ਪਹਿਲੀ ਗੱਲ ਤਾਂ ਤੁਸੀਂ ਇਸੇ ਚੀਜ਼ ਨੂੰ ਦੇਖਿਆ ਜਾਵੇ, ਠੀਕ ਹੈ ਨਾ? ਇਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਸਾਡੇ ਬਾਬੇ ਨਾਨਕ ਨੇ ਇੱਕ ਔਰਤ ਨੂੰ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਦਰਜਾ ਦਿੱਤਾ ਗਿਆ ਹੈ, ਤੇ ਇਸ ਚੀਜ਼ ਨੂੰ ਤੁਸੀਂ ਇਸਤੇਮਾਲ, ਮੈਂ ਹਰ ਸਿੰਗਰ ਨੂੰ ਇਹ ਗੱਲ ਕਹੂੰਗੀ, ਇਕੱਲਾ jazzy B ਨੂੰ ਨਹੀਂ, ਕਿ ਜਿਹੜਾ ਸ਼ਬਦ ਤੁਸੀਂ ਆਪਣੀ ਮਾਂ ਦੇ ਲਈ ਤੇ ਭੈਣ ਦੇ ਲਈ ਜਾਂ ਬੇਟੀ ਲਈ ਨਹੀਂ ਇਸਤੇਮਾਲ ਕਰ ਸਕਦੇ ਘਰ ਜਾ ਕੇ, ਉਸ ਸ਼ਬਦ ਨੂੰ ਗਾਣਿਆਂ ਦੇ ਵਿੱਚ ਇਸਤੇਮਾਲ ਨਾ ਕੀਤਾ ਜਾਵੇ। ਹੁਣ ਜਿੰਨਾ ਜੋ ਹੋਇਆ ਹੋਇਆ ਉਹਦਾ ਮੈਨੂੰ ਮਤਲਬ ਉਸ ਦਾ ਤੇ ਅਸੀਂ ਐਕਸ਼ਨ ਹੈ ਹੀ ਹੈ, ਉਹਦੇ ਉੱਤੇ ਆਬਜੈਕਸ਼ਨ ਹੈ,
ਤੇ ਬਾਕੀ ਸਿੰਗਰ ਜਾਂ ਗੀਤਕਾਰਾਂ ਲਈ ਵੀ ਤੁਸੀਂ ਕਹਿਣਾ ਚਾਹੁੰਦੇ ਵੀ?
ਬਹੁਤ ਵੱਡੀ ਵਾਰਨਿੰਗ ਹੈ। ਅਗਰ ਇਸ ਵਾਰਨਿੰਗ ਨੂੰ ਉਹਨਾਂ ਨੇ ਸੀਰੀਅਸਲੀ ਨਹੀਂ ਲਿੱਤਾ ਕਿ ਅਸੀਂ ਔਰਤ ਦੀ ਸਰੀਰ ਦੇ ਅੰਗਾਂ ਦੇ ਉੱਤੇ, ਔਰਤ ਦੇ ਲੁੱਕਸ ਦੇ ਉੱਤੇ ਜਾਂ ਕੋਈ ਐਸਾ ਇਸਤੇਮਾਲ ਸ਼ਬਦ ਕੀਤਾ ਗਿਆ ਜੋ ਕਿ ਉਹ ਘਰ ਜਾ ਕੇ ਆਪਣੀ ਭੈਣ ਦੇ ਉੱਤੇ ਇਸਤੇਮਾਲ ਨਹੀਂ ਕਰ ਸਕਣਗੇ ਜਾਂ ਬੇਟੀ ਤੇ ਇਸਤੇਮਾਲ ਨਹੀਂ ਕਰ ਸਕਣਗੇ, ਉਸ ਦੇ ਉੱਤੇ ਸੀਰੀਅਸ ਐਕਸ਼ਨ ਲਿੱਤਾ ਜਾਏਗਾ।
ਤੇ ਜਿਹੜਾ ਨੋਟਿਸ ਕੱਢਿਆ ਮੈਮ, ਇਸ 'ਚ ਸਿਰਫ ਸਿੰਗਰ ਨੂੰ ਜਾਂ ਗੀਤਕਾਰ ਨੂੰ ਵੀ ਤੁਸੀਂ ਮਤਲਬ ਪਾਰਟੀ ਬਣਾਇਆ ਹੋਇਆ ਉਹ- ਇਹਦੇ 'ਚ jazzy B 'ਚ?
ਦੋਵੇਂ ਦੋਵੇਂ ਜੀ, ਦੋਵੇਂ ਦੋਵੇਂ।
ਦੋਨਾਂ ਨੂੰ?
ਜਿਹਨੇ ਲਿਖਿਆ, he is as bad partner as ਜਿਹਨੇ ਗਾਣਾ ਗਾਇਆ ਆ।
ਮੈਮ, ਇਹ ਤਾਂ ਤੁਹਾਡੇ ਕੋਲ complaint ਆਈ ਸੀ, ਚਲੋ ਇਹ ਤਾਂ ਤੁਸੀਂ ਐਕਸ਼ਨ ਲੈ ਲਿਆ।
I know that, ma'am. Don't worry. That is very personal photograph.
ਹਾਂਜੀ,
I am not going to share this.
ਬਹੁਤ ਸਾਰਾ social media ਤੇ ਔਰਤਾਂ ਬਾਰੇ ਜਿਸ ਤਰ੍ਹਾਂ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹਨੂੰ ਲੈ ਕੇ ਕੋਈ ਤੁਹਾਡੇ ਵੱਲੋਂ ਕੋਈ ਚੈੱਕ ਕੀਤਾ ਜਾ ਰਿਹਾ ਜਾਂ ਤੁਸੀਂ ਸੋ ਮੋਟੋ ਲੈ ਕੇ ਇਸ ਤਰ੍ਹਾਂ ਜਿਹੜੇ ਅੱਗੇ ਵਾਸਤੇ ਵੀ ਜਿਹੜੇ ਐਕਸ਼ਨ ਲਵੋਗੇ?
That's sure. ਨਹੀਂ, I'm aware. Aware of that.
ਬਿਲਕੁਲ ਲਵਾਂਗੇ। ਮੇਰੇ ਧਿਆਨ ਦੇ ਅੰਦਰ ਚਾਹੇ Paper 'ਚੋਂ ਆ ਜਾਏ, ਚਾਹੇ social media 'ਚੋਂ ਆ ਜਾਏ, ਚਾਹੇ ਨਿਊਜ਼ 'ਚੋਂ ਆ ਜਾਏ, ਅਗਰ ਐਸੀ ਕੋਈ ਨਿਊਜ਼ ਹੈ, ਚਾਹੇ ਇਹਦੇ ਉੱਤੇ ਕੋਈ N G O ਆਉਂਦਾ ਹੈ, ਚਾਹੇ ਨਹੀਂ ਆਉਂਦਾ, ਜਾਂ ਚਾਹੇ ਕੋਈ ਕੰਪਲੇਨ ਨਹੀਂ ਕਰਦਾ, ਲੇਕਿਨ ਇਹਦੇ ਉੱਤੇ ਫਿਰ ਵੀ ਜਿਹੜਾ ਅਸੀਂ ਐਕਸ਼ਨ ਖੁਦ ਹੀ ਲਵਾਂਗੇ ਸੋ ਮੋਟੋ ਲੈ ਕੇ।
No problem. I will not Maybe he maybe he will not want.
ਇੱਕ ਧੀ ਨੇ ਔਰਤਾਂ ਦੇ ਮਾਨ ਸਨਮਾਨ ਦਾ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਦੇ ਵੱਲੋਂ ਉਸ ਧੀ ਉੱਤੇ ਹਜ਼ਾਰਾਂ ਸਵਾਲ ਖੜੇ ਕਰ ਦਿੱਤੇ ਗਏ। ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਅਸ਼ਲੀਲ ਗਾਇਕੀ ਦਾ ਮੁੱਦਾ ਚੁੱਕਿਆ ਸੀ ਅਤੇ ਕਿਹਾ ਸੀ ਕਿ jazzy B ਦੇ ਵੱਲੋਂ ਗਾਏ ਗੀਤ ਦੇ ਵਿੱਚ ਔਰਤਾਂ ਨੂੰ ਭੇਡੇ ਕਿਹਾ ਗਿਆ ਹੈ ਤੇ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਾਲ ਹੀ ਉਸਨੇ ਇਹ ਵੀ ਕਿਹਾ ਸੀ ਕਿ ਹੋਰ ਵੀ ਗਾਇਕ ਜੋ ਔਰਤਾਂ ਦੇ ਲਈ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਦੇ ਹਨ, ਉਸ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈ। ਪਰ ਕਹਿੰਦੇ ਨੇ ਕਿ ਕਿਸੇ ਇਨਸਾਨ ਦੇ ਵੱਲੋਂ ਕੀਤੇ ਗਏ ਕਿਸੇ ਚੰਗੇ ਕਾਰਜ ਦੇ ਵਿੱਚ ਵਾਹਿਗੁਰੂ ਵੀ ਉਸ ਇਨਸਾਨ ਲਈ ਸਹਾਈ ਹੁੰਦਾ ਹੈ ਤੇ ਉਸ ਨੂੰ ਦਿਸ਼ਾ ਪ੍ਰਦਾਨ ਕਰਦਾ ਹੈ। ਦੱਸ ਦਈਏ ਕਿ ਹਰਦੀਪ ਕੌਰ ਵੱਲੋਂ ਜਿਸ ਦਲੇਰੀ ਦੇ ਨਾਲ ਗਾਇਕ jazzy B ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ, ਉਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੂ ਮੋਟੋ ਨੋਟਿਸ ਲਿਆ ਗਿਆ ਹੈ। ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਲੈਂਦੇ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਮੰਗੀ ਗਈ ਹੈ। ਦਰਅਸਲ ਸੋਸ਼ਲ ਮੀਡੀਆ ਉੱਤੇ jazzy B ਦਾ ਇੱਕ ਗੀਤ ਵਾਇਰਲ ਹੋ ਰਿਹਾ ਹੈ, ਮੜਕ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਇਸ ਗੀਤ ਦੇ ਵਿੱਚ ਸਮੁੱਚੀਆਂ ਔਰਤਾਂ ਦੇ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਬਾਬਤ ਦਿਸ਼ਾ ਟਰਸਟ ਦੀ ਪ੍ਰਧਾਨ ਹਰਦੀਪ ਕੌਰ ਦੀ ਅਗਵਾਈ ਦੇ ਵਿੱਚ ਸ਼ਿਕਾਇਤ ਮਹਿਲਾ ਕਮਿਸ਼ਨ ਤੱਕ ਪਹੁੰਚਦੀ ਹੈ ਤੇ ਫਿਰ ਉਸ ਤੋਂ ਬਾਅਦ ਹੁਣ ਇਸ ਗਾਣੇ ਦੇ ਸਬੰਧ ਦੇ ਵਿੱਚ ਸੂ ਮੋਟੋ ਲੈਂਦੇ ਹੋਏ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਗਈ ਹੈ। ਦੱਸ ਦਈਏ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਤੇ ਜਿਸ ਵਿੱਚ ਲਿਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਗੀਤ ਮੜਕ ਸ਼ੌਕੀਨਾਂ ਦੇ ਵਿੱਚ ਸਮੁੱਚੀ ਔਰਤਾਂ ਦੇ ਲਈ ਭੇਡਾਂ ਸ਼ਬਦ ਦੀ ਵਰਤੋਂ ਕਰਕੇ ਔਰਤਾਂ ਦਾ ਅਪਮਾਨ ਕਰਨ ਵਾਲੇ ਗਾਇਕ jazzy B ਅਤੇ ਗੀਤਕਾਰ ਕਦੋਵਾਲਾ ਉੱਤੇ ਕਾਰਵਾਈ ਕਰਨ ਸੰਬੰਧੀ ਚਿੱਠੀ ਲਿਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਇਸ ਗੀਤ ਦੇ ਵਿੱਚ ਔਰਤਾਂ ਦੇ ਲਈ ਭੇਡ ਸ਼ਬਦ ਵਰਤਿਆ ਗਿਆ ਹੈ, ਜੋ ਕਿ ਸਮਾਜ ਦੀਆਂ ਔਰਤਾਂ ਦੇ ਲਈ ਬਹੁਤ ਹੀ ਅਪਮਾਨਜਨਕ ਸ਼ਬਦ ਹੈ ਤੇ ਇਸ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ। ਇਸ ਸਬੰਧ ਦੇ ਵਿੱਚ ਐਕਟ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਵਰਤੋਂ ਕਰਦੇ ਹੋਏ ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਦਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਕਮਿਸ਼ਨ ਦੀ ਮੇਲ ਆਈਡੀ ਉੱਤੇ ਭੇਜੀ ਜਾਵੇ।
ਕੀਤਾ ਗਿਆ, ਉਹਦੇ ਬਾਰੇ ਦੱਸੋ, ਕੀ ਕਾਰਨ ਹੈ ਜੀ, ਕਿਉਂ ਕੀਤਾ ਗਿਆ?
ਦੇਖੋ ਜੀ, ਇਹਦਾ ਜਿਹੜਾ ਧਿਆਨ ਹੈ ਸਾਡਾ, ਬੜੇ ਲੋਕਾਂ ਨੇ ਇਹਦੇ ਵੱਲ ਧਿਆਨ ਦਾ ਕਿ jazzy B ਨੇ ਜਿਹੜਾ ਗਾਣਾ ਗਾਇਆ ਹੈ, ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ, ਬਹੁਤ ਹੀ ਸ਼ਰਮਨਾਕ ਹੈ। ਤੇ ਇਹਦੇ ਬਾਰੇ ਮੈਨੂੰ ਕੰਪਲੇਂਟਸ ਬੜੇ ਲੋਕਾਂ ਤੋਂ ਆਈ ਹੈ ਔਰ ਫਿਰ ਮੈਂ ਵੀ ਗਾਣਾ ਸੁਣਿਆ ਔਰ ਮੈਨੂੰ ਵੀ ਲੱਗਿਆ ਕਿ ਇੰਨਾ ਇਹ ਸ਼ਬਦ ਜਿਹੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਇੱਦਾਂ ਔਰਤਾਂ ਦੀ ਇੱਜ਼ਤ ਦੇ ਲਈ। ਕੁਝ ਐਨ ਜੀ ਓਜ਼ ਨੇ ਵੀ ਸਾਨੂੰ ਅਪਰੋਚ ਕੀਤਾ ਔਰ ਹੋਰ ਵੀ ਕੁਝ ਐਨ ਜੀ ਓਜ਼ ਆ ਰਹੇ ਨੇ, ਤੇ ਉਹ ਸਾਰੇ ਚੀਜ਼ਾਂ ਦਾ ਨੋਟਿਸ ਲੈਂਦੇ ਹੋਏ ਅਸੀਂ ਇਹ ਜਿਹੜਾ ਨੋਟਿਸ ਹੈਗਾ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਆ। ਇਹ ਛੱਬੀ ਤਰੀਕ ਨੂੰ ਸਵੇਰੇ ਭੇਜਿਆ ਗਿਆ ਜੀ ਔਰ ਇਹਦੇ 'ਚ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ, ਤੇ ਜਿਹੜਾ ਕਿ ਅੱਜ ਇਹਦੀ ਮਿਆਦ ਮੈਨੂੰ ਲੱਗਦਾ ਖਤਮ ਹੁੰਦੀ ਹੈ। ਤੇ ਕੱਲ੍ਹ ਅਸੀਂ ਸਵੇਰ ਤੱਕ, ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ, ਫਿਰ ਅਸੀਂ ਫਰਦਰ ਐਕਸ਼ਨ ਇਹਦੇ ਉੱਤੇ ਲਵਾਂਗੇ ਔਰ ਬਹੁਤ ਸੀਰੀਅਸ ਮੈਟਰ ਹੈ ਔਰ ਇਸ ਨੂੰ ਬੜੀ ਸੀਰੀਅਸਲੀ ਲਿੱਤਾ ਜਾਵੇਗਾ।
ਤੇ ਮੈਮ, ਕਮਿਸ਼ਨ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ? ਕੀ ਚਾਹੁੰਦਾ ਹੈ jazzy B ਇਸ ਗਾਣੇ ਨੂੰ ਮਤਲਬ ਕਿ ਇਹ ਸ਼ਬਦ ਹਟਾਇਆ ਜਾਵੇ ਜਾਂ ਪੂਰਾ ਗਾਣਾ ਮਤਲਬ ਕਿ ਉੱਥੋਂ ਰਿਮੂਵ ਕੀਤਾ ਜਾਵੇ?
ਦੇਖੋ, ਥੋੜੀ ਇਨਵੈਸਟੀਗੇਸ਼ਨ ਜ਼ਰੂਰ ਕਰ ਲੈਣ ਦਿਓ ਇਸ ਦੇ ਬਾਰੇ ਔਰ ਅਸੀਂ ਉਹਦੇ ਕੋਲੋਂ ਹੀ ਜਵਾਬ ਤੇ ਇਸੇ ਚੀਜ਼ ਦਾ ਮੰਗਿਆ ਕਿ ਇਹ ਸ਼ਬਦ ਇਸਤੇਮਾਲ ਔਰਤ ਦੇ ਲਈ ਭੇਡ ਇਸਤੇਮਾਲ ਕਿਉਂ ਕੀਤਾ ਗਿਆ ਹੈ।
ਕੀ ਮਤਲਬ ਕਿ
ਔਰ ਜਾਂ ਤਾਂ ਇਹ ਵਾਕਈ ਗੱਲ ਠੀਕ ਹੈ ਕਿ ਜਾਂ ਤਾਂ ਇਹ ਸ਼ਬਦ ਨੂੰ ਹਟਾਇਆ ਜਾਵੇ ਔਰ ਅਸੀਂ ਉਹਨੂੰ ਕਹਿੰਦੇ ਕਿ ਪਰਸਨਲ ਅਪੀਅਰੈਂਸ ਦੇਵੇ ਆ ਕੇ ਔਰ ਇਸ ਚੀਜ਼ ਦੇ ਉੱਤੇ ਮਾਫੀ ਮੰਗੇ, ਪਹਿਲੀ ਗੱਲ ਤੇ ਸਮਾਜ ਦੇ ਔਰਤਾਂ ਦੀ ਤਰਫ ਤੋਂ, ਔਰ ਐਕਸਪਲੇਨੇਸ਼ਨ ਦੇਗਾ, ਉਹਨੂੰ ਹਟਾਉਣਾ ਪਏਗਾ ਇਸ ਚੀਜ਼ ਦੇ ਉੱਤੇ, ਨਹੀਂ ਤਾਂ ਫਰਦਰ ਕਾਰਵਾਈ ਹੋਏਗੀ ਹੋਏਗੀ ਉਹਦੇ ਉੱਤੇ।
ਤੇ ਇੱਕ ਹਫ਼ਤੇ ਦਾ ਤੁਹਾਡੇ ਵੱਲੋਂ ਮਤਲਬ ਸਮਾਂ ਮੰਗਿਆ ਗਿਆ ਉਹਨਾਂ ਤੋਂ, ਮਤਲਬ ਦਿੱਤਾ ਗਿਆ ਦਿੱਤਾ ਗਿਆ ਅਤੇ ਜੇ ਉਹ ਮਤਲਬ ਇੱਕ ਹਫ਼ਤੇ ਦਾ ਸਮਾਂ ਛੱਬੀ ਤੋਂ ਲੈ ਕੇ ਅੱਜ ਕਾਫੀ ਟਾਈਮ ਨਿਕਲ ਚੁੱਕਿਆ, ਤਾਂ ਹੁਣ ਉਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਜੇ ਕੋਈ ਨਹੀਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਇੱਥੇ ਪਹੁੰਚਦਾ?
ਮੰਗਿਆ ਦਿੱਤਾ ਗਿਆ ਸੀ ਜੀ ਹਫਤੇ ਦਾ। ਹਾਂ, ਮੈਂ ਉਹੀ ਤੁਹਾਨੂੰ ਹੁਣੇ ਪਹਿਲਾਂ ਹੀ ਕਿਹਾ ਨਾ ਕਿ ਉਹਨਾਂ ਦਾ ਅੱਜ ਮਿਆਦ ਖਤਮ ਹੁੰਦੀ ਹੈ ਇਹਨਾਂ ਦੀ ਇੱਕ ਹਫਤੇ ਦੀ, ਤੇ ਜੇ ਅੱਜ ਸ਼ਾਮ ਤੱਕ ਸਾਨੂੰ ਇਹਦਾ ਤੇ ਕੋਈ ਜਵਾਬ ਨਹੀਂ ਆਇਆ ਤੇ ਕੱਲ੍ਹ ਅਸੀਂ ਫਰਦਰ ਨੋਟਿਸ ਦੇ ਕੇ ਤੇ ਐਕਸ਼ਨ ਲਵਾਂਗੇ।
ਅਤੇ ਮੈਂ ਪੰਜਾਬ 'ਚ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਤਰ੍ਹਾਂ ਦੀ ਮਤਲਬ ਆਏ ਸਮੇਂ ਜਾਂ ਪਬਲਿਸਿਟੀ ਲੈਣਾ ਚਾਹੁੰਦੇ ਆ, ਕੁਛ ਨਾ ਕਿਤੇ ਨਾ ਕਿਤੇ ਔਰਤਾਂ ਦੇ ਇਸ ਤਰ੍ਹਾਂ ਦੇ ਗਾਣੇ ਕੱਢ ਦਿੰਦੇ ਆ, ਬੋਲ ਇਸ ਤਰ੍ਹਾਂ ਦਾ ਆ ਜਾਂਦਾ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮਤਲਬ ਕਿੰਨੀ ਸ਼ਰਮਨਾਕ ਦੀ ਗੱਲ ਹੈ ਕਿ ਪਬਲਿਸਿਟੀ ਲੈਣਾ ਚਾਹੁੰਦੇ ਨੇ ਔਰਤਾਂ ਦੇ ਉੱਤੇ ਗਲਤ ਕਮੈਂਟ ਕਰਕੇ।
ਜਾਂ ਬਹੁਤ ਜੀ ਜੀ
ਪਹਿਲੀ ਗੱਲ ਤਾਂ ਤੁਸੀਂ ਇਸੇ ਚੀਜ਼ ਨੂੰ ਦੇਖਿਆ ਜਾਵੇ, ਠੀਕ ਹੈ ਨਾ? ਇਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਸਾਡੇ ਬਾਬੇ ਨਾਨਕ ਨੇ ਇੱਕ ਔਰਤ ਨੂੰ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਦਰਜਾ ਦਿੱਤਾ ਗਿਆ ਹੈ, ਤੇ ਇਸ ਚੀਜ਼ ਨੂੰ ਤੁਸੀਂ ਇਸਤੇਮਾਲ, ਮੈਂ ਹਰ ਸਿੰਗਰ ਨੂੰ ਇਹ ਗੱਲ ਕਹੂੰਗੀ, ਇਕੱਲਾ jazzy B ਨੂੰ ਨਹੀਂ, ਕਿ ਜਿਹੜਾ ਸ਼ਬਦ ਤੁਸੀਂ ਆਪਣੀ ਮਾਂ ਦੇ ਲਈ ਤੇ ਭੈਣ ਦੇ ਲਈ ਜਾਂ ਬੇਟੀ ਲਈ ਨਹੀਂ ਇਸਤੇਮਾਲ ਕਰ ਸਕਦੇ ਘਰ ਜਾ ਕੇ, ਉਸ ਸ਼ਬਦ ਨੂੰ ਗਾਣਿਆਂ ਦੇ ਵਿੱਚ ਇਸਤੇਮਾਲ ਨਾ ਕੀਤਾ ਜਾਵੇ। ਹੁਣ ਜਿੰਨਾ ਜੋ ਹੋਇਆ ਹੋਇਆ ਉਹਦਾ ਮੈਨੂੰ ਮਤਲਬ ਉਸ ਦਾ ਤੇ ਅਸੀਂ ਐਕਸ਼ਨ ਹੈ ਹੀ ਹੈ, ਉਹਦੇ ਉੱਤੇ ਆਬਜੈਕਸ਼ਨ ਹੈ,
ਅਤੇ ਬਾਕੀ ਸਿੰਗਰ ਜਾਂ ਗੀਤਕਾਰਾਂ ਲਈ ਵੀ ਤੁਸੀਂ ਕਹਿਣਾ ਚਾਹੁੰਦੇ ਵੀ?
ਬਹੁਤ ਵੱਡੀ ਵਾਰਨਿੰਗ ਹੈ। ਅਗਰ ਇਸ ਵਾਰਨਿੰਗ ਨੂੰ ਉਹਨਾਂ ਨੇ ਸੀਰੀਅਸਲੀ ਨਹੀਂ ਲਿੱਤਾ ਕਿ ਅਸੀਂ ਔਰਤ ਦੀ ਸਰੀਰ ਦੇ ਅੰਗਾਂ ਦੇ ਉੱਤੇ, ਔਰਤ ਦੇ ਲੁੱਕਸ ਦੇ ਉੱਤੇ ਜਾਂ ਕੋਈ ਐਸਾ ਇਸਤੇਮਾਲ ਸ਼ਬਦ ਕੀਤਾ ਗਿਆ ਜੋ ਕਿ ਉਹ ਘਰ ਜਾ ਕੇ ਆਪਣੀ ਭੈਣ ਦੇ ਉੱਤੇ ਇਸਤੇਮਾਲ ਨਹੀਂ ਕਰ ਸਕਣਗੇ ਜਾਂ ਬੇਟੀ ਤੇ ਇਸਤੇਮਾਲ ਨਹੀਂ ਕਰ ਸਕਣਗੇ, ਉਸ ਦੇ ਉੱਤੇ ਸੀਰੀਅਸ ਐਕਸ਼ਨ ਲਿੱਤਾ ਜਾਏਗਾ।
ਤੇ ਜਿਹੜਾ ਨੋਟਿਸ ਕੱਢਿਆ ਮੈਮ, ਇਸ 'ਚ ਸਿਰਫ ਸਿੰਗਰ ਨੂੰ ਜਾਂ ਗੀਤਕਾਰ ਨੂੰ ਵੀ ਤੁਸੀਂ ਮਤਲਬ ਪਾਰਟੀ ਬਣਾਇਆ ਹੋਇਆ ਇਹਦੇ 'ਚ, jazzy B 'ਚ?
ਦੋਵੇਂ ਦੋਵੇਂ ਜੀ, ਦੋਵੇਂ ਦੋਵੇਂ।
ਦੋਨਾਂ ਨੂੰ?
ਜਿਹਨੇ ਲਿਖਿਆ, he is as bad partner as ਜਿਹਨੇ ਗਾਣਾ ਗਾਇਆ ਆ।
ਮੈਮ, ਇਹ ਤਾਂ ਤੁਹਾਡੇ ਕੋਲ complaint ਆਈ ਸੀ, ਚਲੋ ਇਹ ਤਾਂ ਤੁਸੀਂ ਐਕਸ਼ਨ ਲੈ ਲਿਆ।
I know that, ma'am. Don't worry. That is very personal photograph.
ਹਾਂਜੀ,
I am not going to share this.
ਬਹੁਤ ਸਾਰਾ social media ਤੇ ਔਰਤਾਂ ਬਾਰੇ ਜਿਸ ਤਰ੍ਹਾਂ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹਨੂੰ ਲੈ ਕੇ ਕੋਈ ਤੁਹਾਡੇ ਵੱਲੋਂ ਕੋਈ ਚੈੱਕ ਕੀਤਾ ਜਾ ਰਿਹਾ ਜਾਂ ਤੁਸੀਂ ਸੋ ਮੋਟੋ ਲੈ ਕੇ ਇਸ ਤਰ੍ਹਾਂ ਜਿਹੜੇ ਅੱਗੇ ਵਾਸਤੇ ਵੀ ਜਿਹੜੇ ਐਕਸ਼ਨ ਲਵੋਗੇ?
Rest assured. ਨਹੀਂ, yes, ma'am, I'm aware. Aware of that.
ਬਿਲਕੁਲ ਲਵਾਂਗੇ। ਮੇਰੇ ਧਿਆਨ ਦੇ ਅੰਦਰ ਚਾਹੇ ਪੇਪਰ 'ਚੋਂ ਆ ਜਾਏ, ਚਾਹੇ Social media 'ਚੋਂ ਆ ਜਾਏ, ਚਾਹੇ ਨਿਊਜ਼ 'ਚੋਂ ਆ ਜਾਏ, ਅਗਰ ਐਸੀ ਕੋਈ ਨਿਊਜ਼ ਹੈ, ਚਾਹੇ ਇਹਦੇ ਉੱਤੇ ਕੋਈ N G O ਆਉਂਦਾ ਹੈ, ਚਾਹੇ ਨਹੀਂ ਆਉਂਦਾ, ਜਾਂ ਚਾਹੇ ਕੋਈ ਕੰਪਲੇਨ ਨਹੀਂ ਕਰਦਾ, ਲੇਕਿਨ ਇਹਦੇ ਉੱਤੇ ਫੇਰ ਵੀ ਜਿਹੜਾ ਅਸੀਂ ਐਕਸ਼ਨ ਖੁਦ ਹੀ ਲਵਾਂਗੇ ਸੋ ਮੋਟੋ ਲੈ ਕੇ।
I will not. He knows. He maybe he will also not.
ਇੱਕ ਧੀ ਨੇ ਔਰਤਾਂ ਦੇ ਮਾਨ ਸਨਮਾਨ ਦਾ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਦੇ ਵੱਲੋਂ ਉਸ ਧੀ ਉੱਤੇ ਹਜ਼ਾਰਾਂ ਸਵਾਲ ਖੜੇ ਕਰ ਦਿੱਤੇ ਗਏ। ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਅਸ਼ਲੀਲ ਗਾਇਕੀ ਦਾ ਮੁੱਦਾ ਚੁੱਕਿਆ ਸੀ ਅਤੇ ਕਿਹਾ ਸੀ ਕਿ jazzy B ਦੇ ਵੱਲੋਂ ਗਾਏ ਗੀਤ ਦੇ ਵਿੱਚ ਔਰਤਾਂ ਨੂੰ ਭੇਡੇ ਕਿਹਾ ਗਿਆ ਹੈ ਤੇ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਾਲ ਹੀ ਉਸਨੇ ਇਹ ਵੀ ਕਿਹਾ ਸੀ ਕਿ ਹੋਰ ਵੀ ਗਾਇਕ ਜੋ ਔਰਤਾਂ ਦੇ ਲਈ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਦੇ ਹਨ, ਉਸ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈ। ਪਰ ਕਹਿੰਦੇ ਨੇ ਕਿ ਕਿਸੇ ਇਨਸਾਨ ਦੇ ਵੱਲੋਂ ਕੀਤੇ ਗਏ ਕਿਸੇ ਚੰਗੇ ਕਾਰਜ ਦੇ ਵਿੱਚ ਵਾਹਿਗੁਰੂ ਵੀ ਉਸ ਇਨਸਾਨ ਲਈ ਸਹਾਈ ਹੁੰਦਾ ਹੈ ਤੇ ਉਸ ਨੂੰ ਦਿਸ਼ਾ ਪ੍ਰਦਾਨ ਕਰਦਾ ਹੈ। ਦੱਸ ਦਈਏ ਕਿ ਹਰਦੀਪ ਕੌਰ ਵੱਲੋਂ ਜਿਸ ਦਲੇਰੀ ਦੇ ਨਾਲ ਗਾਇਕ jazzy B ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ, ਉਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੂ ਮੋਟੋ ਨੋਟਿਸ ਲਿਆ ਗਿਆ ਹੈ।
ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਲੈਂਦੇ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਮੰਗੀ ਗਈ ਹੈ। ਦਰਅਸਲ ਸੋਸ਼ਲ ਮੀਡੀਆ ਉੱਤੇ jazzy B ਦਾ ਇੱਕ ਗੀਤ ਵਾਇਰਲ ਹੋ ਰਿਹਾ ਹੈ, ਮੜਕ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਇਸ ਗੀਤ ਦੇ ਵਿੱਚ ਸਮੁੱਚੀਆਂ ਔਰਤਾਂ ਦੇ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਬਾਬਤ ਦਿਸ਼ਾ ਟਰਸਟ ਦੀ ਪ੍ਰਧਾਨ ਹਰਦੀਪ ਕੌਰ ਦੀ ਅਗਵਾਈ ਦੇ ਵਿੱਚ ਸ਼ਿਕਾਇਤ ਮਹਿਲਾ ਕਮਿਸ਼ਨ ਤੱਕ ਪਹੁੰਚਦੀ ਹੈ ਤੇ ਫਿਰ ਉਸ ਤੋਂ ਬਾਅਦ ਹੁਣ ਇਸ ਗਾਣੇ ਦੇ ਸਬੰਧ ਦੇ ਵਿੱਚ ਸੁਮੋਟੋ ਲੈਂਦੇ ਹੋਏ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਗਈ ਹੈ। ਦੱਸ ਦਈਏ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਤੇ ਜਿਸ ਵਿੱਚ ਲਿਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਗੀਤ ਮੜਕ ਸ਼ੌਕੀਨਾਂ ਦੇ ਵਿੱਚ ਸਮੁੱਚੀ ਔਰਤਾਂ ਦੇ ਲਈ ਭੇਡਾਂ ਸ਼ਬਦ ਦੀ ਵਰਤੋਂ ਕਰਕੇ ਔਰਤਾਂ ਦਾ ਅਪਮਾਨ ਕਰਨ ਵਾਲੇ ਗਾਇਕ jazzy B ਅਤੇ ਗੀਤਕਾਰ ਕਦੋਵਾਲਾ ਉੱਤੇ ਕਾਰਵਾਈ ਕਰਨ ਸੰਬੰਧੀ ਚਿੱਠੀ ਲਿਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਇਸ ਗੀਤ ਦੇ ਵਿੱਚ ਔਰਤਾਂ ਦੇ ਲਈ ਭੇਡ ਸ਼ਬਦ ਵਰਤਿਆ ਗਿਆ ਹੈ, ਜੋ ਕਿ ਸਮਾਜ ਦੀਆਂ ਔਰਤਾਂ ਦੇ ਲਈ ਬਹੁਤ ਹੀ ਅਪਮਾਨਜਨਕ ਸ਼ਬਦ ਹੈ ਤੇ ਇਸ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ। ਇਸ ਸਬੰਧ ਦੇ ਵਿੱਚ ਐਕਟ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਵਰਤੋਂ ਕਰਦੇ ਹੋਏ ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਦਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਕਮਿਸ਼ਨ ਦੀ ਮੇਲ ਆਈਡੀ ਉੱਤੇ ਭੇਜੀ ਜਾਵੇ।
ਕੀਤਾ ਗਿਆ, ਉਹਦੇ ਬਾਰੇ ਦੱਸੋ, ਕੀ ਕਾਰਨ ਹੈ ਜੀ, ਕਿਉਂ ਕੀਤਾ ਗਿਆ?
ਦੇਖੋ ਜੀ, ਇਹਦਾ ਜਿਹੜਾ ਧਿਆਨ ਹੈ ਸਾਡਾ, ਬੜੇ ਲੋਕਾਂ ਨੇ ਇਹਦੇ ਵੱਲ ਧਿਆਨ ਦਾ ਕਿ jazzy B ਨੇ ਜਿਹੜਾ ਗਾਣਾ ਗਾਇਆ ਹੈ, ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ, ਬਹੁਤ ਹੀ ਸ਼ਰਮਨਾਕ ਹੈ। ਤੇ ਇਹਦੇ ਬਾਰੇ ਮੈਨੂੰ ਕੰਪਲੇਂਟਸ ਬੜੇ ਲੋਕਾਂ ਤੋਂ ਆਈ ਹੈ ਔਰ ਫਿਰ ਮੈਂ ਵੀ ਗਾਣਾ ਸੁਣਿਆ ਔਰ ਮੈਨੂੰ ਵੀ ਲੱਗਿਆ ਕਿ ਇੰਨਾ ਇਹ ਸ਼ਬਦ ਜਿਹੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਇੱਦਾਂ ਔਰਤਾਂ ਦੀ ਇੱਜ਼ਤ ਦੇ ਲਈ। ਕੁਝ ਐਨ ਜੀ ਓਜ਼ ਨੇ ਵੀ ਸਾਨੂੰ ਅਪਰੋਚ ਕੀਤਾ ਔਰ ਹੋਰ ਵੀ ਕੁਝ ਐਨ ਜੀ ਓਜ਼ ਆ ਰਹੇ ਨੇ, ਤੇ ਉਹ ਸਾਰੇ ਚੀਜ਼ਾਂ ਦਾ ਨੋਟਿਸ ਲੈਂਦੇ ਹੋਏ ਅਸੀਂ ਇਹ ਜਿਹੜਾ ਨੋਟਿਸ ਹੈਗਾ, ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਆ। ਇਹ ਛੱਬੀ ਤਰੀਕ ਨੂੰ ਸਵੇਰੇ ਭੇਜਿਆ ਗਿਆ ਜੀ ਔਰ ਇਹਦੇ 'ਚ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ, ਤੇ ਜਿਹੜਾ ਕਿ ਅੱਜ ਇਹਦੀ ਮਿਆਦ ਮੈਨੂੰ ਲੱਗਦਾ ਖਤਮ ਹੁੰਦੀ ਹੈ। ਤੇ ਕੱਲ੍ਹ ਅਸੀਂ ਸਵੇਰ ਤੱਕ, ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ, ਫਿਰ ਅਸੀਂ ਫਰਦਰ ਐਕਸ਼ਨ ਇਹਦੇ ਉੱਤੇ ਲਵਾਂਗੇ ਔਰ ਬਹੁਤ ਸੀਰੀਅਸ ਮੈਟਰ ਹੈ ਔਰ ਇਸ ਨੂੰ ਬੜੀ ਸੀਰੀਅਸਲੀ ਲਿੱਤਾ ਜਾਵੇਗਾ।
ਤੇ ਮੈਮ, ਕਮਿਸ਼ਨ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ? ਕੀ ਚਾਹੁੰਦਾ ਹੈ jazzy B ਇਸ ਗਾਣੇ ਨੂੰ, ਮਤਲਬ ਕਿ ਇਹ ਸ਼ਬਦ ਹਟਾਇਆ ਜਾਵੇ ਜਾਂ ਪੂਰਾ ਗਾਣਾ ਮਤਲਬ ਕਿ ਉੱਥੋਂ ਰਿਮੂਵ ਕੀਤਾ ਜਾਵੇ?
ਦੇਖੋ, ਥੋੜ੍ਹੀ ਇਨਵੈਸਟੀਗੇਸ਼ਨ ਜ਼ਰੂਰ ਕਰ ਲੈਣ ਦਿਓ ਇਸ ਦੇ ਬਾਰੇ ਔਰ ਅਸੀਂ ਉਹਦੇ ਕੋਲੋਂ ਹੀ ਜਵਾਬ ਤੇ ਇਸੇ ਚੀਜ਼ ਦਾ ਮੰਗਿਆ ਕਿ ਇਹ ਸ਼ਬਦ ਇਸਤੇਮਾਲ ਔਰਤ ਦੇ ਲਈ ਭੇਡ ਇਸਤੇਮਾਲ ਕਿਉਂ ਕੀਤਾ ਗਿਆ ਹੈ, ਔਰ ਜਾਂ ਤਾਂ ਇਹ ਵਾਕਈ ਗੱਲ ਠੀਕ ਹੈ ਕਿ ਜਾਂ ਤਾਂ ਇਹ ਸ਼ਬਦ ਨੂੰ ਹਟਾਇਆ ਜਾਵੇ ਔਰ ਅਸੀਂ ਉਹਨੂੰ ਕਹਿੰਦੇ ਕਿ ਪਰਸਨਲ ਅਪੀਅਰੈਂਸ ਦੇਵੇ ਆ ਕੇ ਔਰ ਇਸ ਚੀਜ਼ ਦੇ ਉੱਤੇ ਮਾਫੀ ਮੰਗੇ, ਪਹਿਲੀ ਗੱਲ ਤੇ ਸਮਾਜ ਦੇ ਔਰਤਾਂ ਦੀ ਤਰਫ ਤੋਂ, ਔਰ ਐਕਸਪਲੇਨੇਸ਼ਨ ਦੇਗਾ, ਉਹਨੂੰ ਹਟਾਉਣਾ ਪਏਗਾ ਇਸ ਚੀਜ਼ ਦੇ ਉੱਤੇ, ਨਹੀਂ ਤਾਂ ਫਰਦਰ ਕਾਰਵਾਈ ਹੋਏਗੀ ਹੋਏਗੀ ਉਹਦੇ ਉੱਤੇ।
ਕੀ ਮਤਲਬ ਕਿ ਤੇ ਇੱਕ ਹਫ਼ਤੇ ਦਾ ਤੁਹਾਡੇ ਵੱਲੋਂ ਮਤਲਬ ਸਮਾਂ ਮੰਗਿਆ ਗਿਆ ਉਹਨਾਂ ਤੋਂ, ਮਤਲਬ ਦਿੱਤਾ ਗਿਆ ਦਿੱਤਾ ਗਿਆ ਹੈ।
ਮੰਗਿਆ ਦਿੱਤਾ ਗਿਆ ਸੀ ਜੀ ਹਫਤੇ ਦਾ।
ਤੇ ਜੇ ਉਹ ਮਤਲਬ ਇੱਕ ਹਫ਼ਤੇ ਦਾ ਸਮਾਂ ਛੱਬੀ ਤੋਂ ਲੈ ਕੇ ਅੱਜ ਕਾਫੀ ਟਾਈਮ ਨਿਕਲ ਚੁੱਕਿਆ ਹੈ, ਤਾਂ ਹੁਣ ਉਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਜੇ ਕੋਈ ਨਹੀਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਇੱਥੇ ਪਹੁੰਚਦਾ?
ਹਾਂ, ਮੈਂ ਉਹੀ ਤੁਹਾਨੂੰ ਹੁਣੇ ਪਹਿਲਾਂ ਹੀ ਕਿਹਾ ਨਾ ਕਿ ਉਹਨਾਂ ਦਾ ਅੱਜ ਮਿਆਦ ਖਤਮ ਹੁੰਦੀ ਹੈ ਇਹਨਾਂ ਦੀ ਇੱਕ ਹਫਤੇ ਦੀ, ਤੇ ਜੇ ਅੱਜ ਸ਼ਾਮ ਤੱਕ ਸਾਨੂੰ ਇਹਦਾ ਤੇ ਕੋਈ ਜਵਾਬ ਨਹੀਂ ਆਇਆ ਤੇ ਕੱਲ੍ਹ ਅਸੀਂ ਫਰਦਰ ਨੋਟਿਸ ਦੇ ਕੇ ਤੇ ਐਕਸ਼ਨ ਲਵਾਂਗੇ।
ਤੇ ਮੈਮ, ਪੰਜਾਬ 'ਚ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਤਰ੍ਹਾਂ ਦੀ ਮਤਲਬ ਆਏ ਸਮੇਂ ਜਾਂ ਪਬਲਿਸਿਟੀ ਲੈਣਾ ਚਾਹੁੰਦੇ ਆ, ਕੁਛ ਨਾ ਕਿਤੇ ਨਾ ਕਿਤੇ ਔਰਤਾਂ ਦੇ ਇਸ ਤਰ੍ਹਾਂ ਦੇ ਗਾਣੇ ਕੱਢ ਦਿੰਦੇ ਆ, ਬੋਲ ਇਸ ਤਰ੍ਹਾਂ ਦਾ ਆ ਜਾਂਦਾ ਹੈ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮਤਲਬ ਕਿੰਨੀ ਸ਼ਰਮਨਾਕ ਦੀ ਗੱਲ ਹੈ ਕਿ ਪਬਲਿਸਿਟੀ ਲੈਣਾ ਚਾਹੁੰਦੇ ਨੇ ਔਰਤਾਂ ਦੇ ਉੱਤੇ ਗਲਤ ਕਮੈਂਟ ਕਰਕੇ।
ਜਾਂ ਬਹੁਤ ਜੀ ਜੀ
ਪਹਿਲੀ ਗੱਲ ਤਾਂ ਤੁਸੀਂ ਇਸੇ ਚੀਜ਼ ਨੂੰ ਦੇਖਿਆ ਜਾਵੇ, ਠੀਕ ਹੈ ਨਾ? ਇਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਸਾਡੇ ਬਾਬੇ ਨਾਨਕ ਨੇ ਇੱਕ ਔਰਤ ਨੂੰ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਦਰਜਾ ਦਿੱਤਾ ਗਿਆ ਹੈ। ਤੇ ਇਸ ਚੀਜ਼ ਨੂੰ ਤੁਸੀਂ ਇਸਤੇਮਾਲ, ਮੈਂ ਹਰ ਸਿੰਗਰ ਨੂੰ ਇਹ ਗੱਲ ਕਹੂੰਗੀ, ਇਕੱਲਾ jazzy B ਨੂੰ ਨਹੀਂ, ਕਿ ਜਿਹੜਾ ਸ਼ਬਦ ਤੁਸੀਂ ਆਪਣੀ ਮਾਂ ਦੇ ਲਈ ਤੇ ਭੈਣ ਦੇ ਲਈ ਜਾਂ ਬੇਟੀ ਲਈ ਨਹੀਂ ਇਸਤੇਮਾਲ ਕਰ ਸਕਦੇ ਘਰ ਜਾ ਕੇ, ਉਸ ਸ਼ਬਦ ਨੂੰ ਗਾਣਿਆਂ ਦੇ ਵਿੱਚ ਇਸਤੇਮਾਲ ਨਾ ਕੀਤਾ ਜਾਵੇ। ਹੁਣ ਜਿੰਨਾ ਜੋ ਹੋਇਆ ਹੋਇਆ, ਉਹਦਾ ਮੈਨੂੰ ਮਤਲਬ ਉਸ ਦਾ ਤੇ ਅਸੀਂ ਐਕਸ਼ਨ ਹੈ ਹੀ ਹੈ, ਉਹਦੇ ਉੱਤੇ ਆਬਜੈਕਸ਼ਨ ਹੈ।
ਤੇ ਬਾਕੀ ਸਿੰਗਰ ਜਾਂ ਗੀਤਕਾਰਾਂ ਲਈ ਵੀ ਤੁਸੀਂ ਕਹਿਣਾ ਚਾਹੁੰਦੇ ਵੀ?
ਬਹੁਤ ਵੱਡੀ ਵਾਰਨਿੰਗ ਹੈ। ਅਗਰ ਇਸ ਵਾਰਨਿੰਗ ਨੂੰ ਉਹਨਾਂ ਨੇ ਸੀਰੀਅਸਲੀ ਨਹੀਂ ਲਿੱਤਾ ਕਿ ਅਸੀਂ ਔਰਤ ਦੀ ਸਰੀਰ ਦੇ ਅੰਗਾਂ ਦੇ ਉੱਤੇ, ਔਰਤ ਦੇ ਲੁੱਕਸ ਦੇ ਉੱਤੇ ਜਾਂ ਕੋਈ ਐਸਾ ਇਸਤੇਮਾਲ ਸ਼ਬਦ ਕੀਤਾ ਗਿਆ ਜੋ ਕਿ ਉਹ ਘਰ ਜਾ ਕੇ ਆਪਣੀ ਭੈਣ ਦੇ ਉੱਤੇ ਇਸਤੇਮਾਲ ਨਹੀਂ ਕਰ ਸਕਣਗੇ ਜਾਂ ਬੇਟੀ ਤੇ ਇਸਤੇਮਾਲ ਨਹੀਂ ਕਰ ਸਕਣਗੇ, ਉਸ ਦੇ ਉੱਤੇ ਸੀਰੀਅਸ ਐਕਸ਼ਨ ਲਿੱਤਾ ਜਾਏਗਾ।
ਤੇ ਜਿਹੜਾ ਨੋਟਿਸ ਕੱਢਿਆ ਮੈਮ, ਇਸ 'ਚ ਸਿਰਫ ਸਿੰਗਰ ਨੂੰ ਜਾਂ ਗੀਤਕਾਰ ਨੂੰ ਵੀ ਤੁਸੀਂ ਮਤਲਬ ਪਾਰਟੀ ਬਣਾਇਆ ਹੋਇਆ ਇਹਦੇ 'ਚ, jazzy B 'ਚ?
ਦੋਵੇਂ ਦੋਵੇਂ ਜੀ, ਦੋਵੇਂ ਦੋਵੇਂ।
ਦੋਨਾਂ ਨੂੰ?
ਜਿਹਨੇ ਲਿਖਿਆ, he is as bad partner as ਜਿਹਨੇ ਗਾਣਾ ਗਾਇਆ ਆ।
ਮੈਮ, ਇਹ ਤਾਂ ਤੁਹਾਡੇ ਕੋਲ complaint ਆਈ ਜੀ, ਚਲੋ ਇਹ ਤਾਂ ਤੁਸੀਂ ਐਕਸ਼ਨ ਲੈ ਲਿਆ।
I know that, ma'am. Don't worry. That is very personal photograph.
ਹਾਂਜੀ,
I am not going to share this.
ਬਹੁਤ ਸਾਰਾ social media ਤੇ ਔਰਤਾਂ ਬਾਰੇ ਜਿਸ ਤਰ੍ਹਾਂ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹਨੂੰ ਲੈ ਕੇ ਕੋਈ ਤੁਹਾਡੇ ਵੱਲੋਂ ਕੋਈ ਚੈੱਕ ਕੀਤਾ ਜਾ ਰਿਹਾ ਜਾਂ ਤੁਸੀਂ ਸੋ ਮੋਟੋ ਲੈ ਕੇ ਇਸ ਤਰ੍ਹਾਂ ਜਿਹੜੇ ਅੱਗੇ ਵਾਸਤੇ ਵੀ ਜਿਹੜੇ ਐਕਸ਼ਨ ਲਵੋਗੇ?
Rest assured. ਨਹੀਂ, yes, ma'am, I'm aware. Aware of that.
ਬਿਲਕੁਲ ਲਵਾਂਗੇ। ਮੇਰੇ ਧਿਆਨ ਦੇ ਅੰਦਰ ਚਾਹੇ Paper 'ਚੋਂ ਆ ਜਾਏ, ਚਾਹੇ social media 'ਚੋਂ ਆ ਜਾਏ, ਚਾਹੇ ਨਿਊਜ਼ 'ਚੋਂ ਆ ਜਾਏ, ਅਗਰ ਐਸੀ ਕੋਈ ਨਿਊਜ਼ ਹੈ, ਚਾਹੇ ਇਹਦੇ ਉੱਤੇ ਕੋਈ N G O ਆਉਂਦਾ ਹੈ, ਚਾਹੇ ਨਹੀਂ ਆਉਂਦਾ, ਜਾਂ ਚਾਹੇ ਕੋਈ ਕੰਪਲੇਂਟ ਨਹੀਂ ਕਰਦਾ, ਲੇਕਿਨ ਇਹਦੇ ਉੱਤੇ ਫੇਰ ਵੀ ਜਿਹੜਾ ਅਸੀਂ ਐਕਸ਼ਨ ਖੁਦ ਹੀ ਲਵਾਂਗੇ ਸੋ ਮੋਟੋ ਲੈ ਕੇ।
No problem. I will not do it. ਨਹੀਂ, he knows, he knows. Only he will not know.
ਇੱਕ ਧੀ ਨੇ ਔਰਤਾਂ ਦੇ ਮਾਨ ਸਨਮਾਨ ਦਾ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਦੇ ਵੱਲੋਂ ਉਸ ਧੀ ਉੱਤੇ ਹਜ਼ਾਰਾਂ ਸਵਾਲ ਖੜੇ ਕਰ ਦਿੱਤੇ ਗਏ। ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਅਸ਼ਲੀਲ ਗਾਇਕੀ ਦਾ ਮੁੱਦਾ ਚੁੱਕਿਆ ਸੀ ਅਤੇ ਕਿਹਾ ਸੀ ਕਿ jazzy B ਦੇ ਵੱਲੋਂ ਗਾਏ ਗੀਤ ਦੇ ਵਿੱਚ ਔਰਤਾਂ ਨੂੰ ਭੇਡੇ ਕਿਹਾ ਗਿਆ ਹੈ ਤੇ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਾਲ ਹੀ ਉਸਨੇ ਇਹ ਵੀ ਕਿਹਾ ਸੀ ਕਿ ਹੋਰ ਵੀ ਗਾਇਕ ਜੋ ਔਰਤਾਂ ਦੇ ਲਈ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਦੇ ਹਨ, ਉਸ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈ। ਪਰ ਕਹਿੰਦੇ ਨੇ ਕਿ ਕਿਸੇ ਇਨਸਾਨ ਦੇ ਵੱਲੋਂ ਕੀਤੇ ਗਏ ਕਿਸੇ ਚੰਗੇ ਕਾਰਜ ਦੇ ਵਿੱਚ ਵਾਹਿਗੁਰੂ ਵੀ ਉਸ ਇਨਸਾਨ ਲਈ ਸਹਾਈ ਹੁੰਦਾ ਹੈ ਤੇ ਉਸ ਨੂੰ ਦਿਸ਼ਾ ਪ੍ਰਦਾਨ ਕਰਦਾ ਹੈ। ਦੱਸ ਦਈਏ ਕਿ ਹਰਦੀਪ ਕੌਰ ਵੱਲੋਂ ਜਿਸ ਦਲੇਰੀ ਦੇ ਨਾਲ ਗਾਇਕ jazzy B ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ, ਉਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੂ ਮੋਟੋ ਨੋਟਿਸ ਲਿਆ ਗਿਆ ਹੈ। ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਲੈਂਦੇ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਮੰਗੀ ਗਈ ਹੈ। ਦਰਅਸਲ ਸੋਸ਼ਲ ਮੀਡੀਆ ਉੱਤੇ jazzy B ਦਾ ਇੱਕ ਗੀਤ ਵਾਇਰਲ ਹੋ ਰਿਹਾ ਹੈ, ਮੜਕ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਇਸ ਗੀਤ ਦੇ ਵਿੱਚ ਸਮੁੱਚੀਆਂ ਔਰਤਾਂ ਦੇ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਬਾਬਤ ਦਿਸ਼ਾ ਟਰਸਟ ਦੀ ਪ੍ਰਧਾਨ ਹਰਦੀਪ ਕੌਰ ਦੀ ਅਗਵਾਈ ਦੇ ਵਿੱਚ ਸ਼ਿਕਾਇਤ ਮਹਿਲਾ ਕਮਿਸ਼ਨ ਤੱਕ ਪਹੁੰਚਦੀ ਹੈ ਤੇ ਫਿਰ ਉਸ ਤੋਂ ਬਾਅਦ ਹੁਣ ਇਸ ਗਾਣੇ ਦੇ ਸਬੰਧ ਦੇ ਵਿੱਚ ਸੂ ਮੋਟੋ ਲੈਂਦੇ ਹੋਏ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਗਈ ਹੈ। ਦੱਸ ਦਈਏ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਤੇ ਜਿਸ ਵਿੱਚ ਲਿਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਗੀਤ ਮੜਕ ਸ਼ੌਕੀਨਾਂ ਦੇ ਵਿੱਚ ਸਮੁੱਚੀ ਔਰਤਾਂ ਦੇ ਲਈ ਭੇਡਾਂ ਸ਼ਬਦ ਦੀ ਵਰਤੋਂ ਕਰਕੇ ਔਰਤਾਂ ਦਾ ਅਪਮਾਨ ਕਰਨ ਵਾਲੇ ਗਾਇਕ jazzy B ਅਤੇ ਗੀਤਕਾਰ ਕਦੋਵਾਲਾ ਉੱਤੇ ਕਾਰਵਾਈ ਕਰਨ ਸੰਬੰਧੀ ਚਿੱਠੀ ਲਿਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਇਸ ਗੀਤ ਦੇ ਵਿੱਚ ਔਰਤਾਂ ਦੇ ਲਈ ਭੇਡ ਸ਼ਬਦ ਵਰਤਿਆ ਗਿਆ ਹੈ, ਜੋ ਕਿ ਸਮਾਜ ਦੀਆਂ ਔਰਤਾਂ ਦੇ ਲਈ ਬਹੁਤ ਹੀ ਅਪਮਾਨਜਨਕ ਸ਼ਬਦ ਹੈ ਤੇ ਇਸ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ। ਇਸ ਸਬੰਧ ਦੇ ਵਿੱਚ ਐਕਟ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਵਰਤੋਂ ਕਰਦੇ ਹੋਏ ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਦਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਸ ਸੰਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਕਮਿਸ਼ਨ ਦੀ ਮੇਲ ਆਈਡੀ ਉੱਤੇ ਭੇਜੀ ਜਾਵੇ।
ਕੀਤਾ ਗਿਆ, ਉਹਦੇ ਬਾਰੇ ਦੱਸੋ, ਕੀ ਕਾਰਨ ਹੈ ਜੀ, ਕਿਉਂ ਕੀਤਾ ਗਿਆ?
ਦੇਖੋ ਜੀ, ਇਹਦਾ ਜਿਹੜਾ ਧਿਆਨ ਹੈ ਸਾਡਾ, ਬੜੇ ਲੋਕਾਂ ਨੇ ਇਹਦੇ ਵੱਲ ਧਿਆਨ ਦਾ ਕਿ jazzy B ਨੇ ਜਿਹੜਾ ਗਾਣਾ ਗਾਇਆ ਹੈ, ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ।